ਜਲਦ ਅਮੀਰ ਬਨਨ ਦੀ ਚਾਹਤ ਨੇ ਪਹੁੰਚਾਇਆ ਸਲਾਕਾਂ ਪਿੱਛੇ ਆਈ 20 ਗੱਡੀ ਸਮੇਤ ਇੱਕ ਵਿਅਕਤੀ ਨੂੰ 255 ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ ਕੇਸਦਰਜ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਬਟਾਲਾ ਪੁਲਿਸ ਅਧੀਨ ਪੈਂਦੇ ਥਾਣਾ ਕੁਮਾਨ ਦੀ ਪੁਲਿਸ ਟੀਮ ਵੱਲੋਂ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਮੁਖਬੀਰ ਖਾਸ ਦੀ ਇਤਲਾਹ ਤੇ ਨਾਕੇਬੰਦੀ ਦੌਰਾਨ ਇੱਕ ਆਈ 20 ਗੱਡੀ ਵਿੱਚ ਸਵਾਰ ਅਨਮੋਲ ਸਿੰਘ ਵਾਸੀ ਚੀਮਾ ਖੁੱਡੀ ਨੂੰ 255 ਗ੍ਰਾਮ ਹੈਰੋਇਨ ਅਤੇ 3190 ਡਰਗਮਨੀ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕਰਦੇ ਹੋਏ ਕੇਸ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਇਸ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਰਜੀਸ਼ ਕੱਕੜ ਨੇ ਦੱਸਿਆ ਕਿ ਅਨਮੋਲ ਸਿੰਘ ਦਾ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਹੈਰੋਇਨ ਕਿੱਥੋਂ ਅਤੇ ਕਿਸ ਦੇ ਕੋਲੋਂ ਲਿਆ ਕੇ ਵੇਚਦਾ ਸੀ ਅਤੇ ਕਦੋਂ ਤੋਂ ਇਸ ਕੰਮ ਨਾਲ ਜੁੜਿਆ ਹੋਇਆ ਸੀ ਫਿਲਹਾਲ ਇਸ ਦੇ ਉੱਪਰ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ ਅਤੇ ਇਸ ਦੇ ਵੱਲੋਂ ਇਹ ਕੰਮ ਜਲਦ ਅਮੀਰ ਬਨਣ ਲਈ ਕੀਤਾ ਜਾ ਰਿਹਾ ਸੀ ਜਿਹੋਲੀ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਇੱਕ ਡਰਗ ਅਗੇਂਸਟ ਬਿਲਕੁਲ ਨੋਟ ਆਲਵੇਸ ਪੋਰਚੀ ਨੋਪੋਸਲ ਵਾਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼ਵਿੰ ਕੁਟਿਆਲ ਐਸਐਸਪੀ ਇਸ਼ਾਨ ਰਮਿੰਦਰ ਸਿੰਘ ਐਸਪੀ ਯੂਨੀਵਰਸਿਟੀ ਸ਼ਹਿਰ ਗੇਸਟੇ ਥਾਣਾ ਕੁਮਾਨ ਦੀਪੁਰ ਥਾਣਾ ਦੇ ਐਸਐਸਓ ਨਾਮਯੁਗ ਕੁਰਾ ਸਿੰਘ ਨੇ ਇੱਕ ਵਿਅਕਤੀ ਨੂੰ ਆਈ 20 ਕਾਰ ਵਿਦ ਕਮਰਸੋ ਪਰਕੀ ਦੀ 2052 ಗ್ರಾಮ ਹੈ ਜੋ ਇਸ ਮੀਤ ਕਾਬੂ ਕਰਕੇ ਪ੍ਰਦਰਸ਼ਨ ਕੀਤਾ ਇੱਕ ਯੇਪ ਆਨਲਾਈਨ ਕ੍ਰਾਂਤੀ ਹੈ ਮਸ਼ੂਰ ਕ੍ਰਾਂਤੀ ਹੈ ਤੇ ਇਸ ਨਾਲ ਅਸੀਂ ਹਲਕਾ ਹੈਗੀ ਇਹ ਜਿਹੜੀ ਸਾਡੀ ਮੁਹੀਮ ਹੈ ਮਸ਼ੀਨ ਦੇ ਖਰਾਬਤੀ ਲਗਾਤਾਰ ਜਲਦੀ ਦਵੇਗੀ ਇਸੇ ਤਰ੍ਹਾਂ ਦੀ ਰਵੇਗੀ ਤੁਹਾਨੂੰ ਇਹ ਹੀ ਮੇਰੀ ਪੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲੋਂ ਬਾਹਰ ਨਿਕਾ ਉਹ ਨਸ਼ਾ ਇਧੇ ਕਾਰੋਬਾਰੋਂ ਪਾਚਾ ਦੇਵੇ ਜਿੱਤਨਾ ਅਸੀਂ ਇਸ ਨੂੰ ਹੁਣ ਜਿਹੜਾ ਇਹਦੇ ਕਾਬੂ ਆਇਆ ਲਾ ਸਿਟੀ ਜੀਐਸਟ ਮੈਸ਼ੀਨ ਇੰਸਟਿਚੂਟ ਵਿੱਚ ਕਰਾਂਗੇ ਜਿਹੜੀ ਜਿਹੜੀ ਅਹੀ ਦੀ ਪੂਰਾ ਚੈੱਕਅਪ ਚੈੱਕ ਕਰਾਂਗੇ ਜਿਹੜੀ ਇਹਨੇ ਨਸ਼ੇ ਦੀ ਨਸ਼ਾ ਵੇਚ ਕੇ ਫੌਕੀ ਬਣਾਈ ਹੈ ਅਸੀਂ ਉਹਨੂੰ ਬੜੀ ਫੌਕੀ ਚਰਮੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਅਹੀ ਦੀ ਪਟੇਵਾ ਰੋਡ ਪਟੇਵਾ ਰੋਡ ਤੇ ਦੀ ਹੈ ਤੋਂ ਕਮਾਣਦੇ ਉੱਥੋਂ ਇਹ ਗ੍ਰਸਤ ਹੋਇਆ ਸਰ ਇਹਦਾ ਨਾਮ ਕੀ ਹੈ ਇਹਦਾ ਪਿੰਡ ਕਿਹੜਾ ਅਮੋਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਹੈ ਪਿੰਡ ਕੀ ਮਕਮਲ ਦਾ ਇਹ ਜਿਹੜਾ ਪਰਚਾ ਸਟ੍ਰੀਟ ਹੈ ਉਹ 82 ਨੰਬਰ ਹੈ ਅੱਧਾ ਬਿੱਟੀ ਦਾ ਤਹਿਸ਼ੀ ਟਾਪ ਤਹਿਸ਼ੀ ਟੋਪੀ ਐਂਡਰ ਸੈਕਸ਼ਨ ਐਂਡ ਸੈਟ ਇਹ ਸਰਕਾਰਤਾ ਕੀ ਜਿਗਾ ਹਾਂ ਫੋਰਚਨਲੀ ਇਹ ਇੰਡੀਅਨ ਆਰਮੀ ਦਾ ਜੁਦਾ ਉਹ ਆਹ ਜਾਂ ਦੀਪਮਾਨ ਹੈ ਹਾਂਜੀ ਸਰ ਇਹਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਹੋਵੇ ਕੋਈ ਪ੍ਰੀਮੀਅਰ ਕਾਉਂਸਲ ਮੇਰੇ ਨਹੀਂ ਆਇਆ ਬਟ ਇਹ ਇਥਾ ਜ਼ਿਆਦਾ ਜਿਹੜੇ ਜੁਦੀ ਅਮੀਰ ਹੁੰਦੇ ਚੱਕਰ ਵਿੱਚ ਇਹ ਪੰਨੇ ਡੈਗਿਆ ਇਹ ਕੋ ਡਰਗ ਮੈਨ ਨਹੀਂ ਫੜੀ ਕਿਈ ਕੋ ਸਰ ਹਾਂ ਫੜੀ 31 31 130 90 ਰੁਪਏ ਡਰਗ ਨਹੀਂ ਨਾ ਸਰ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅਦਾਜ ਵਿੱਚ ਕੀਤਾ ਮੰਨ ਲਿਆ ਇਹ ਅਪਾਰਟਮੈਂਟ ਰੇਨੇਸ਼ਾ ਨਾ ਅਸੀਂ ਤਾਂ ਇਸ ਨੂੰ ਨਹੀਂ ਕਰਾਂਗੇ ਜਿਹੜੀ ਵੀ ਬੈਕਪੋਰ ਫੋਲਡ ਨਹੀਂ ਜਗਿਆ ਅਸੀਂ ਉਹਨੂੰ ਸਵਾਲ ਰਹਿ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਖੰਡਾ ਵਗੈਰਾ ਕੋਈ ਅਜਿਹੀ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮਗੀ ਹੋਈ ਹੈ ਇੱਕ ਕਾਰਦਿਉਜ ਕੰਪਿਊਟਰ ਖੰਡਾ ਵੀ ਨਾਲ ਰਿਹਾ ਸਰ ਇਹਨਾਂ ਸਾਰਾ ਕੰਨੀ ਕਰਦੇ ਇਹ ਬਾਸ ਹੈ ਇਹ ਜੋ ਮੈਡੀਕਲ ਕਰਾਉਣੇ ਦਾ ਸਪਸ਼ਟ ਹੋਏਗਾ ਅਸੀਂ ਇਸ ਨਾਲ ਕਿਸੇ ਨੂੰ ਮਿਲ ਸਕਦਾ ਕਰਦਾ ਜਸਟ ਫ੍ਰੈਡਿਟ ਇਹ ਕੋਈ ਪਬਲਿਕ ਨੂੰ ਕੀ ਅਪੀਲ ਕਰ ਰਹੇ ਹੋ ਬਣੀ ਬਣੀ ਹਾਦੀ ਬਿਲਕੁਲ ਹੀ ਪੀ ਰਹੀ ਹੈ ਜੀ ਜਿਹੜਾ ਨਸ਼ਾ ਕੋਈ ਇਸ ਜਨਤਨਦਰ ਫਸ ਗਿਆ ਹੈ ਉਹ ਤੀਨ ਵਾਲਾ ਹੈ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਉੱਪਰ ਸੈਂਟਰ ਹੈਗੇ ਉੱਥੇ ਜਾ ਕੇ ਦਵਾਈ ਲਵੇ ਤੇ ਠੀਕ ਹੋਵੇ ਜਾਂ ਹਰ ਨਾ ਰਸਤਾ ਕੈਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਨੂੰ ਜਿਹੜੇ ਦਰਵਾਜ਼ੇ ਟੁਵਾਈ ਦਵਾਵਾਂਗੇ ਤਾਂ ਕਿ ਉਹ ਛੱਡ ਕੇ ਤੇ ਸਮਾਜ ਦੇ ਨਿਗੁਣਤਾ ਦਾ ਜਾ ਕੇ ਆਪਣੀ ਜੀਵਨ ਦੀ ਖੈਰ ਹੋਵੇ ਤੇ ਦੂਜੀ ਤਰਫ ਜੇ ਕੋ ਨਸ਼ਾ ਵੇਚਦਾ ਹੈ ਉਹਦੀ ਕਮਾਈ ਖਾਂਦਾ ਹੈ ਉਹਦੇ ਸਾਡੇ ਪੂਰੀ ਹਰ ਕੋਈ ਹੋਰ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ ਉਸ ਨੂੰ ਉਸ ਨੂੰ ਖਾਤਾ ਪਤਾਵਾਗੇ